ਰੈਡੀ ਸ਼ੈਡੀ ਹੋ ਜਾਈਏ ਹੁਣ ਆਪਾਂ, ਕੱਪੜੇ ਪਾ ਲਏ ਆ ਵੀ। ਰੈਡੀ ਵੈਸੇ ਹੋ ਹੀ ਗਏ ਆ, ਕਿੰਨਾ ਕੁ ਦਾ ਟਾਈਮ ਲਾਉਣਾ ਹੁੰਦਾ ਆ ਵੀ। ਮੰਮੀ ਖੁਸ਼ ਹੋ ਗਏ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਰੈਡੀ ਸ਼ੈਡੀ ਹੋ ਗਏ ਆਪਾਂ ਹੁਣ ਤੇ ਮੈਂ ਚੱਲਿਆ ਆ। ਓਕੇ ਮਾਂ, ਸਤਿ ਸ਼੍ਰੀ ਅਕਾਲ। ਜਾਂਦੇ ਦਾ ਕੀ ਕਹਿੰਦੇ ਨੇ, ਮੂੰਹ ਵੇਖਦੇ ਤੇ ਹੈ ਨਹੀਂ, ਜਾਂਦੇ ਦਾ ਮੂੰਹ ਤੇ ਨਹੀਂ, ਜਾਂਦੇ ਦੀ ਪਿੱਠ ਤੇ ਆਉਂਦਿਆਂ ਦਾ ਮੂੰਹ। ਹਾਂ, ਜਾਂਦੇ ਦੀ ਪਿੱਠ ਤੇ ਆਉਂਦੇ ਦਾ ਮੂੰਹ। ਚੰਗਾ ਮੰਮੀ, ਸਤਿ ਸ਼੍ਰੀ ਅਕਾਲ, bye bye, tata, okay bye bye. ਲੈ ਵੀ ਨਾਲ ਸਾਡੇ ਜਾਊਗਾ ਵਿੱਕੀ ਵੀਰ ਤੇ ਲੈ ਵਿੱਕੀ ਵੀਰ ਚੱਲਿਆ। ਚਲੋ ਕੋਈ ਗੱਲ ਨਹੀਂ, ਤੇ ਹੁਣ ਚੱਲੇ ਆਪਾਂ, ਪਹਿਲਾਂ ਰੁਕਾਂਗੇ ਦਰਬਾਰ ਸਾਹਿਬ। ਲੈ ਵੀ ਹੁਣ ਪਵਾ ਲਈਏ ਪਹਿਲਾਂ ਗੱਡੀ ਵਿੱਚ ਤੇਲ। ਗੱਡੀ 'ਚ ਤੇਲ ਜਿਹੜਾ ਆ ਉਹ ਮੁੱਕ ਗਿਆ ਆ ਤੇ ਭਾ ਉੱਥੇ ਖਲੋਤਾ ਸੀ ਤੇ ਅਸੀਂ ਇੱਧਰ ਗੱਲੀ ਲੱਗੇ ਵਲੌਗ ਦੇ ਚੱਕਰ 'ਚ, ਉਹ ਢੱਕਣ ਖੁਣੋਂ ਬੈਠਾ ਹੀ ਆ ਵੀ ਇਹ ਗੱਲੀ ਲੱਗੇ ਆ। ਹੈਂ ਬਾਈ ਕਹਿੰਦਾ ਜਿਹੜੇ ਸਕ੍ਰੈਚ ਪਏ ਹੋਏ ਨਾ ਉਹ ਕੱਢਦਾ ਕੰਪਨੀ ਨੇ, ਪਤਾ ਨਹੀਂ ਕੀ ਕੈਂਪ ਲਾਇਆ ਹੋਇਆ ਆ, ਫ੍ਰੀ ਦੇ ਵਿੱਚ ਨਿਕਲ ਜਾਣਗੇ।
ਹਾਂਜੀ, ਮੈਂ ਦਿਖਾ ਦਿੰਦਾ।
ਸਕ੍ਰੈਚ ਕੱਢਣੇ ਨਾ ਵੀਰ ਜੀ, ਆਹ ਕੱਢੋ, ਤੁਹਾਨੂੰ ਮੈਂ ਦੱਸਦਾ, ਇੱਧਰ ਆਓ ਆਓ। ਸਕ੍ਰੈਚ ਕੱਢਣਾ ਨਾ, ਆਹ ਕੱਢ ਦੋ ਯਾਰ, ਆਹ ਵੇਖਿਓ, ਇਹ ਆਵੇ ਆਹ ਸਕ੍ਰੈਚ ਹੈਗਾ ਸੀਗਾ, ਇਹ ਮੈਂ ਕਿਹਾ ਕਢਵਾ ਦਈਏ ਯਾਰ।
ਸਰ ਆਹ ਦੇਖੋ ਜੀ, ਆ ਜਿੱਦਾਂ ਤੁਹਾਡੀ ਗੱਡੀ ਦੇ ਉੱਤੇ ਸਕ੍ਰੈਚ ਲੱਗ ਗਿਆ, ਇਹ ਸਰ ਸਾਫ਼ ਤਾਂ ਹੋ ਜਾਣਗੇ ਕਰੀਮ ਦੇ ਨਾਲ, ਲੇਕਿਨ ਆਹ ਤਾਂ ਜਿੱਦਾਂ ਤੁਸੀਂ ਮੈਨੂੰ ਕਹਿਤਾ ਵੀ ਝਾੜੀਆਂ ਲੱਗ ਕੇ ਗਈਆਂ, ਮੈਂ ਕਹਿੰਦਾ ਗਾਂਹ ਤੋਂ ਗੱਡੀ ਦੇ ਉੱਤੇ ਤੁਸੀਂ ਚਾਬੀ ਵੀ ਲੈ ਕੇ ਰਗੜ ਦੂੰਗੇ ਤਾਂ ਵੀ ਸਕ੍ਰੈਚ ਨਹੀਂ ਪੈਣਾ, ਜੇ ਗੱਡੀ ਦੇ ਉੱਤੇ ਸੈਰਾਮਿਕ ਲਗਾਤੀ, ਸੈਰਾਮਿਕ ਤੁਸੀਂ ਕਰਾਈ ਨਹੀਂ ਹੋਈ।
ਹਾਂਜੀ ਹਾਂਜੀ, ਹਾਂ ਹਾਂ,
ਮਿੱਟੀ ਖੜ ਗਈ, ਨਾਲੇ ਪਾਣੀ ਨਹੀਂ ਖੜਨਾ ਗੱਡੀ ਦੇ ਉੱਤੇ ਜੀ।
ਹੂੰ,
ਹੈਲੋ ਸਰ, ਜਿੱਥੋਂ ਮੈਂ ਸਕ੍ਰੈਚ ਸਾਫ਼ ਕੀਤਾ ਗੱਡੀ ਦਾ, ਸਰ ਚੈੱਕ ਕਰਿਓ, ਸਾਫ਼ ਹੋਇਆ ਜੀ?
ਹਾਂਜੀ, ਹੋ ਗਿਆ ਹੋ ਗਿਆ ਹੋ ਗਿਆ, ਆ ਵੀ ਕਰ ਦਿਓ। ਆਹ ਤੇ ਹੋ ਗਿਆ ਕੰਮ ਓਕੇ।
ਤਿੰਨ ਚੀਜ਼ਾਂ ਆ ਸਰ ਸਾਡੇ ਕੋਲ ਗੱਡੀ ਸੇਫਟੀ ਵਾਸਤੇ। ਅੱਜ ਤਿੰਨ ਚੀਜ਼ਾਂ ਦੀ ਅਸੀਂ ਪ੍ਰਮੋਸ਼ਨ ਕਰਦੇ ਪਏ ਹਾਂ, ਡੈਮੋ ਦਿਖਾਉਂਦੇ ਪਏ ਹਾਂ।
ਅੱਛਾ ਅੱਛਾ ਅੱਛਾ,
ਇੱਕ ਤਾਂ ਸਰ ਆਹ ਕਰੀਮ ਦੇਖ ਲਿੱਤੀ ਤੁਸੀਂ, ਸਕ੍ਰੈਚ ਮਿਟਾਊਗੀ ਗੱਡੀ ਦੇ।
ਹਾਂਜੀ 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 ਹਾਂਜੀ।
ਇੱਕ ਲੈਂਪ ਕੋਟਿੰਗ ਜਿਹੜੀ ਉਹ ਤੁਸੀਂ ਉਹ ਘਰੇ ਲਗਾਉਂਗੇ, ਉਹਨਾਂ ਨਾਲ ਗੱਡੀ ਦੇ ਉੱਤੇ ਸਕ੍ਰੈਚ ਨਹੀਂ ਪੈਣਾ।
ਇਹ ਉਹ ਤਾਂ ਨਹੀਂ ਹੈ ਜਿਹੜੀ ਕੀ ਉਹਨੂੰ ਕਹਿੰਦੇ ਆ ਯਾਰ ਆਪਾਂ,
ਕਰੀਮ ਹੁੰਦੀ, ਕਰੀਮ ਇਹ ਕੰਪਾਊਂਡ ਅਲੱਗ ਚੀਜ਼ ਹੁੰਦੀ, ਰਬਿੰਗ ਨਹੀਂ, ਕੰਪਾਊਂਡ ਦੇ ਵਿੱਚ ਨਾ ਸਰ ਦਾਣੇ ਹੁੰਦੇ, ਕੰਪਾਊਂਡ ਕੰਚ ਤੇ ਕੰਮ ਨਹੀਂ ਕਰਦੀ।
ਨੇ ਕੰਪਾਊਂਡ ਹੀ ਆ ਯਾਰ।
ਇਹ ਕੰਚ ਤੇ ਵੀ ਤੁਸੀਂ ਇਹਦੇ ਨਾਲ ਕੰਮ ਲੈ ਸਕਦੇ ਹੋ, ਕੰਚ ਤੇ ਵੀ ਕੰਮ ਕਰਦੀ ਹੈ ਇਹ। ਹਾਂਜੀ, ਕੰਪਾਊਂਡ ਦੇ ਵਿੱਚ ਦਾਣੇ ਹੁੰਦੇ ਆ ਨਾ, ਇਹਦੇ ਵਿੱਚ ਕੋਈ ਦਾਣਾ ਨਹੀਂ ਹੈ, ਕਰੀਮ ਟਾਈਪ ਹੁੰਦੀ ਹੈ। ਤੇ ਦੋ ਚੀਜ਼ਾਂ ਦਾ ਕੰਬੀਨੇਸ਼ਨ ਕਰਕੇ ਆਪਾਂ ਸਕ੍ਰੈਚ। ਹੁਣ ਸਰ ਇੱਕ ਹੋਰ ਚੀਜ਼ ਦਿਖਾਉਂਦੇ ਨੇ, ਆਹ ਦੇਖੋ, ਇੱਕ ਤਾਂ ਤੁਸੀਂ ਦੇਖ ਲਿੱਤੀ ਕਰੀਮ ਤੇ
ਸਤਿ ਸ਼੍ਰੀ ਅਕਾਲ ਜੀ। ਇੱਥੇ ਪੀਓਗੇ ਸੰਤਰਿਆਂ ਵਾਲਾ ਜੂਸ, ਕਿੱਦਾਂ ਜੇ?
ਹਾਂਜੀ
ਜੂਸ ਵੀ ਕੱਢ ਦਿੰਦੇ। ਇਹ ਲੱਗੇ ਹੋਏ ਸੰਤਰੇ, ਉੱਦਾਂ ਇਹ ਵੀ ਬੜੇ ਵਧੀਆ ਤਹਿ ਜਿਹੇ ਕਰਕੇ ਫਰੇਮ ਜਿਹੇ ਦੇ ਵਿੱਚ ਲਾਏ ਆ। ਉਹ ਹੈ ਗੱਲਬਾਤ ਹੈ, ਪੀ ਕੇ ਵੇਖ ਤੂੰ,
ਤੇ ਦੂਜਾ ਵਾ ਨਾ ਪੀਣ ਵਾਲਾ ਨਹੀਂ।
ਕਲੇਜੇ ਨੂੰ ਠੰਡ ਪੈ ਗਈ, ਕਲੇਜੇ ਨੂੰ।
ਹਾਂ ਹਾਂ,
ਵਲੌਗ ਬਣਾਉਣ ਦੇ ਚੱਕਰ 'ਚ ਉੱਡ ਕੇ ਅੱਗੇ ਜਾਵਾਂ ਮੈਂ। ਮਾਮਾ ਬਾਹਰ ਨਿਕਲ ਕੇ ਤੇ ਵੇ ਮਰ ਜਾਣਾ ਤੂੰ, ਜਿੰਨੀ ਹਵਾ ਵਾ। ਮੁੱਛਾਂ ਮਾਸਾਂ ਇੱਧਰ ਉੱਧਰ ਹੋ ਗਈਆਂ।
ਉਹ ਮੈਂ ਨਾ ਕਿੰਨੇ ਤੇ ਲਾਈ ਗੱਡੀ, ਕਿੰਨੇ ਤੇ ਲਾਈ ਸੀ ਉਹ ਮਾਮਾ?
ਓਹੋ ਹੈ
ਮੂੰਹ ਖੋਲਣ ਨੂੰ ਫਿਰਦੇ ਆ, ਬੜਾ ਬੁਰਾ ਹਾਲ ਹੋ ਗਿਆ।
ਹੋ, ਬਹੁਤ ਡਰਦੇ ਆ ਯਾਰ, ਬੰਦ ਕਰ।
ਨਹੀਂ ਨਹੀਂ, ਬੜਾ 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 ਬੜਾ।
ਨਹੀਂ, ਗੱਡੀ ਵੀ ਨਹੀਂ ਕੰਟਰੋਲ ਹੋਣੀ ਕਿਉਂਕਿ ਹਵਾ ਜਿਹੜੀ ਨਹੀਂ ਉਹ ਵਿੱਚ ਫਿਰਨ ਲੱਗ ਪਈ ਨਾ ਗੱਡੀ ਦੇ।
ਆਹੋ।
ਇੱਥੇ ਹੁਣ ਗੱਡੀ ਲਗਾਵਾਂਗੇ ਆਪਾਂ। ਪਹੁੰਚ ਗਏ ਹਾਂ ਸ਼੍ਰੀ ਦਰਬਾਰ ਸਾਹਿਬ ਤੇ ਇੱਥੇ ਪਾਰਕਿੰਗ ਕਰਾਂਗੇ ਗੱਡੀ। ਤੇ ਆਪਾਂ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ, ਦੋਵੇਂ ਭਰਾ ਹੀ ਆਏ ਆ ਤੇ ਮੈਂ ਕਿਹਾ ਚੱਲ ਦੋਨੇ ਜਣੇ ਚੱਲਦੇ ਆ। ਇੱਧਰ ਜਾਣਾ, ਨੀਚੇ ਇੱਧਰੋਂ ਹੀ ਜਾਣਾ।
ਪਤਾ ਨਹੀਂ।
ਐਰਕਾਂ ਇੰਨੀ ਸੰਗਤ ਨਹੀਂ ਹੈਗੀ ਹਨਾ, ਨਹੀਂ ਤੇ ਇੱਥੇ ਰਸ਼ ਬੜਾ ਹੁੰਦਾ ਆ ਕਿ ਨਹੀਂ?
ਠੰਡ ਆ ਨਾ।
ਓ ਹੋ ਹੋ, ਇਹ ਭੁਲੇਖੇ ਦੇ ਨਾਲ ਹੀ ਕੋਟੀ ਲਾ ਆ ਜੇ।
ਠੰਡ ਲੱਗਣ ਦੀ ਹੁਣ ਬਾਈ, ਠੰਡ ਲੱਗਣ ਦੀ,
ਗੱਡੀ ਦੇ ਵਿੱਚ ਹੀਟਰ ਚੱਲਣ ਡਿਆ ਤੇ ਭੁਲੇਖੇ ਨਾਲ ਲਾਇਆ ਵਾ ਕੋਟੀ ਤੇ ਹੁਣ ਠੰਡ ਹੀ ਲੱਗਣ ਇਹਨੂੰ।
ਠੰਡ ਲੱਗਣ ਦੀ।
ਚਲੋ ਕੋਈ ਗੱਲ ਨਹੀਂ।
ਤੈਨੂੰ ਵੀ ਲੱਗਣ ਦੀ ਐ, ਐਵੇਂ ਕੁੰਗੜੀ ਜਾਂਦੇ ਆ ਵਾ, ਐਵੇਂ ਨਾ ਕਹਿ।
ਉਹ ਨਹੀਂ, ਮੇਰੇ ਤਾਂ ਚੱਲ ਫਿਰ ਵੀ ਉਹ ਦਲਾਸਾ ਹੈਗਾ ਨਾ, ਜੇ ਕੋਟੀ ਪਾਈ ਚੱਲ ਫਿਰ ਵੀ ਮਾੜੀ ਮੋਟੀ।
ਉਹ ਆ
ਵੀਰ ਲੈ ਜਲਿਆਂ ਵਾਲੇ ਬਾਗ।
ਬੜਾ ਚਿਰ ਹੋ ਗਿਆ ਯਾਰ, ਮੈਂ ਆਏ ਨਹੀਂ ਆ ਤੇ ਚਲੋ ਚੱਲਦੇ।
ਮੈਨੂੰ ਉਹਨਾਂ ਦੀ ਗੱਲ ਚੇਤੇ ਆ ਗਈ ਜਿਹਦੀਆਂ ਅਰਮਾਨ ਮਲਕ ਹੋਣੀ ਉਹਦੀਆਂ ਦੋ ਘਰ ਵਾਲੀਆਂ।
ਆਹੋ।
ਉਹ ਕਹਿੰਦੇ ਇੱਥੇ ਸ਼ਹੀਦ ਭਗਤ ਸਿੰਘ ਜੀ ਨੂੰ ਗੋਲੀ ਵੱਜੀ।
ਅੱਛਾ,
ਉਹ ਮੈਂ ਕਿਹਾ ਕਮਾਲ ਹੋ ਗਈ, ਉਹਨਾਂ ਨੂੰ ਪਤਾ ਨਹੀਂ ਨਾ ਸੱਚੇ ਇਤਿਹਾਸ ਦਾ।
ਨੌਲੇਜ, ਆਹੋ, ਨੌਲੇਜ ਨਹੀਂ ਨਾ।
ਜੇ ਮੰਨ ਲਾ ਇਹ ਚੀਜ਼ ਜਿਹੜੀ ਚੀਜ਼ ਦੀ ਨਹੀਂ ਨੌਲੇਜ, ਉਹ ਚੀਜ਼ ਨਹੀਂ ਬੋਲਣੀ ਚਾਹੀਦੀ, ਠੀਕ ਨਹੀਂ ਗੱਲ?
ਬੋਲਣੀ ਵੀ ਨਹੀਂ ਚਾਹੀਦੀ, ਉਹ ਨਹੀਂ ਬੋਲਣੀ ਚਾਹੀਦੀ।
ਹੁਣ ਆਪਾਂ ਨੂੰ ਚਲੋ ਪੂਰੀ ਨਹੀਂ ਨੌਲੇਜ, ਪਰ ਇੰਨਾ ਕੁ ਪਤਾ ਹੈ ਵੀ ਹਾਂ ਵੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਜਿਹੜੀ ਦਿੱਤੀ ਗਈ ਸੀਗੀ ਹਨਾ। ਪਹੁੰਚ ਗਏ ਆਪਾਂ। ਹੈ ਘੜੀ? ਨਾ ਨਾ ਨਾ, ਉਹਨੇ ਨਹੀਂ ਖੁਸ਼ ਹੋਣਾ। ਆਂਦਾ ਨਾਲ ਦੀ ਮੇਰੀ ਨੇ ਕਹਿੰਦਾ ਭਾਬੀ ਅੱਗੇ ਘੜੀ ਲੈ ਜਾ ਖੁਸ਼ ਸੀ।
ਕਿੰਨੇ ਪਤਾ ਭਾਜੀ? ਅੱਛਾ,
ਮੈਂ ਕਿਹਾ ਉਹਨੇ ਨਹੀਂ ਹੋਣਾ। ਮਾਮਾ ਇਹਨੇ ਸੂਟ ਲਿਆ ਕਰਨਾ ਤਾਂ ਨਹੀਂ। ਉਹ ਕਹਿੰਦੀ ਅਗਲਾ ਇੱਕ ਹੋਰ ਨਾ ਲੈ ਆਈਏ ਸੂਟ।
ਇਦਾਂ ਹੀ, ਇਦਾਂ ਹੀ ਆ।
ਹੈਂ, ਉਹ ਬਸ ਘੜੀ ਪਲ ਖੁਸ਼ ਹੋਣਾ, ਇਦਾਂ ਦੀ ਗੱਲ ਨਹੀਂ ਆ ਉਹ। ਪਰ ਬਸ ਇੱਕ ਵਾਰੀ ਪੈ ਗਿਆ ਜਦੋਂ ਆਖਣ ਨਹੀਂ ਇਹ ਹੁਣ ਵੇਖ ਲਿਆ ਲੋਕਾਂ ਨੇ, ਹੁਣ ਹੋਰ ਲੱਗੇ ਸੂਟ।
ਭਾਬੀ ਗਾਲਾਂ ਕੱਢੂ ਵਲੌਗ ਵੇਖਣ ਤੋਂ ਬਾਅਦ ਮੈਨੂੰ।
ਹੋਰ ਹੋਰ ਵੇ ਅੰਮ੍ਰਿਤਸਰੀ ਖਾਣੀ ਬੜੀ ਗੱਲ ਕਰ, ਅੰਮ੍ਰਿਤਸਰੀ ਬੜੀ।
ਨਾ ਨਾ ਨਾ, ਕਿੱਧਰ ਵੜੀ?
ਹਾਂਜੀ, ਕਿੱਦਾਂ ਕਰਾਰੇ ਠੀਕ ਆ?
ਖਾ ਕੇ ਪਤਾ ਲੱਗੂ ਇਹ, ਖਾ ਕੇ ਪਤਾ ਲੱਗੂ।
ਹੈਂ, ਹੁਣ ਖਾਣ ਲੱਗੇ ਸਵੀਟ ਪੋਟੈਟੋਸ, ਸ਼ਕਰਕੰਦੀ। ਛੱਡਣਾ ਕੁਛ ਨਹੀਂ ਵੀਰ ਕਹਿੰਦਾ।
ਕੀ ਕੀ ਕਹਿੰਦੇ ਭਲਾ ਇਹਨੂੰ?
Sweet potatoes.
Sweet potato ਯਾ ਸਵੀਟ ਪੋਟੈਟੋ।
ਹਾਂ, ਕੀ ਕਹਿੰਦੇ ਆ?
ਕਰ ਸਵੀਟ ਪੋਟੈਟੋ, ਸ਼ੱਕਰਕੰਦੀ।
ਹਾਂ, ਬਿਲਕੁਲ ਬਿਲਕੁਲ। ਕਿੱਦਾਂ ਤੁਹਾਡਾ ਹੀ ਸਰੀਰ ਚ ਵਧੀਆ?
ਘੈਂਟ ਘੈਂਟ ਘੈਂਟ। ਤਾਕਤ ਪਹਿਲਾਂ ਬੜੀ ਸੀ। ਤੀ ਵੀ ਇਕੱਠੀ ਪਾਈ ਜਾਂਦੇ ਆ, ਪਹਿਲਾਂ ਖਾ ਲਈ।
ਹੁਣ ਵੀਰ ਕਹਿੰਦਾ ਸੌਫਟੀ ਖਾਣੀ ਆ।
ਚੱਲ ਮਾਮਾ ਆਂਦਾ ਹੁਣ ਸਾਰੀਆਂ ਥਾਵਾਂ ਤੇ ਇਹੋ ਅੱਗੇ ਹੁੰਦੇ ਨੇ।
ਹੈਂ,
ਭੁੱਖ ਬੜੀ ਲੱਗੀ ਅੱਜ ਮੈਂ, ਭੁੱਖ ਬੜੀ ਲੱਗੀ ਅਸਲ 'ਚ।
ਚੱਲਦੇ ਨੇ ਹੁਣ ਸੌਫਟੀ ਖਾਂਦੇ, ਸੌਫਟੀ। ਪੁੱਛ ਜਾ, ਪੁੱਛ ਮੇਰਾ ਵੀਰ।
ਲੈ,
ਹੁਣ ਲੱਗੇ ਸੌਫਟੀ ਖਾਣ।
ਕਿਹੜੀ ਲੈਣੀ ਹੋ?
ਜਿਹੜੀ ਹੈ ਕਰਦੇ ਹੋਈ ਉਹ ਚਿੱਟੀ ਜਿਹੀ ਕਰਾ ਲਾ।
ਵਨੀਲਾ। ਦੋ ਵਨੀਲਾ ਦੇ, ਦੋ ਵਨੀਲਾ।
ਕਿੱਦਾਂ ਬਣੀ ਗੱਲ ਬਾਬਾ?
ਬਣੀ ਬਣੀ, ਹਲੇ ਬਣੂਗੀ ਹਲੇ ਯਾਰ, ਖਾਣਾ ਵੀ ਆ ਕੋ ਬਾਹਰੋਂ।
ਕੰਮ ਬਾਬਾ ਸਖਤ ਜਿਹਾ ਵਾ ਹਨਾ।
ਆ ਬਾਹਰੋਂ ਖਾਣਾ ਯਾਰ ਹਲੇ ਕੋ।
ਤੇ ਆਜੋ ਖਾ ਲੋ, ਚੱਕੋ।
ਇਹਨੇ ਰੋਟੀ ਦੀ ਕਸਰ ਥੋੜੀ ਪੂਰੀ ਕਰਨੀ ਆ ਹੁਣ। ਤੂੰ ਚਾਹੁੰਦਾ ਸੋਫਟੀਆਂ ਸੋਫਟੀਆਂ ਖਾ ਕੇ ਸਾਲੀ, ਇਹਨੇ ਰੋਟੀ ਦੀ ਕਸਰ ਥੋੜੀ ਪੂਰੀ ਕਰਨੀ ਆ।
ਮੈਂ ਨਹੀਂ ਉੱਥੇ ਪ੍ਰਸ਼ਾਦਾ ਛਕਣਾ ਗੁਰਦੁਆਰਾ ਸਾਹਿਬ ਤੋਂ।
ਹਾਂ ਹਾਂ,
ਚਲੋ ਜੀ, ਹੁਣ ਬਹੁਤ ਸਾਰਾ ਇੰਜੋਇਮੈਂਟ ਕਰ ਲਿਆ, ਹੁਣ ਗੁਰਦੁਆਰਾ ਸਾਹਿਬ ਚੱਲੇ ਆ ਦਰਸ਼ਨ ਕਰਨ ਵਾਸਤੇ।
ਹੂੰ ਚਲੋ ਹਾਂਜੀ।
ਹੁਣ ਪਹਿਲਾਂ ਦਰਸ਼ਨ ਕਰੀਏ ਆਪਾਂ, ਉਸ ਤੋਂ ਬਾਅਦ ਵਿੱਚ ਇੰਜੋਇਮੈਂਟ ਫੇਰ ਕਰਾਂਗੇ।
ਹੂੰ ਹਾਂਜੀ।
ਪਹਿਲਾਂ ਦਰਸ਼ਨ ਕਰਨੇ ਜ਼ਰੂਰੀ ਹੈ, ਹਨਾ। ਬਾਈ ਗਿਆ ਹੋਇਆ ਜੋੜੇ ਜਮ੍ਹਾਂ ਕਰਾਉਣ ਵਾਸਤੇ ਤੇ ਮੈਂ ਇੱਧਰ ਰੁਕਿਆ ਹੋਇਆ ਆ। ਉਹ ਸਾਹਮਣੇ ਪਹੁੰਚ ਗਏ ਗੁਰਦੁਆਰਾ ਸਾਹਿਬ ਸ਼੍ਰੀ ਦਰਬਾਰ ਸਾਹਿਬ। ਠੰਡ ਸੁੱਖ ਨਾਲ ਬਹੁਤ ਜਾਂਦੀ, ਅੱਜ ਧੁੱਪ ਨਹੀਂ ਨਾ ਲੱਗੀ ਤੇ ਠੰਡ ਬਹੁਤ ਆ। ਵੇਲਾ ਮਹਾਰਾਜ ਦੀ ਕਿਰਪਾ ਨਾਲ ਸੰਗਤ ਭਾਵੇਂ ਜਿੱਦਾਂ ਮੈਂ ਕਹਿਣ ਡਿਆ ਨਾ ਥੋੜ੍ਹੀ ਆ ਪਹਿਲਾਂ ਬਾਹਰ, ਤੇ ਹੁਣ ਵੇਲੇ ਇੱਧਰ ਅੰਦਰ ਵੀ ਦਰਸ਼ਨ ਕਰਨ ਵਾਸਤੇ ਸੰਗਤ ਜਾਣ ਡਈ ਆ।
ਹੂੰ ਹਾਂ।
ਲਾਈਨਾਂ ਤਾਂ ਲੱਗੀਆਂ ਲੱਗੀਆਂ ਨੇ, ਲਾਈਨਾਂ ਲੱਗੀਆਂ ਨੇ, ਰਸ਼ ਓਨਾ ਹੀ ਆ ਹਨਾ, ਸੰਗਤ ਓਨੀ ਹੁੰਦੀ ਆ।
ਹੂੰ ਸੰਗਤ ਓਨੀ ਹੁੰਦੀ,
ਬਾਹਰੋਂ ਲੱਗਣ ਡਿਆ ਜਿੱਦਾਂ ਘੱਟ ਆ ਵੀ, ਨਹੀਂ ਸੰਗਤ ਓਨੀ ਹੈਗੀ। ਲੈ ਦਰਸ਼ਨ ਤੇ ਆਪਾਂ ਹੁਣ ਕਰ ਲਏ ਆ ਵੀ, ਤੇ ਹੁਣ ਚੱਲੇ ਆ ਘਰੇ ਕਿਉਂਕਿ ਕਾਫੀ ਟਾਈਮ ਹੋ ਗਿਆ ਆ।
ਕਾਫੀ ਟਾਈਮ ਹੋ ਗਿਆ ਯਾਰ। ਠੰਡ ਵੀ ਹੋ ਗਈ ਨਾਲੇ ਅੱਜ ਸਾਡੇ ਬਟਾਲੇ ਧੁੱਪਾਂ ਲੱਗੀਆਂ, ਮੈਂ ਕਿਹਾ ਮੌਸਮ ਸਹੀ ਹੋ ਗਿਆ।
ਘੁੰਮ ਲਿਆ। ਗੋਪੀ ਵੱਲ ਜਾਣਾ ਸੀਗਾ ਤੇ ਫਿਰ ਨਹੀਂ ਗਏ, ਟਾਈਮ ਨਹੀਂ ਲੱਗਾ ਬਸ, ਤੇ ਉੱਦਾਂ ਵੀ ਵੈਸੇ ਵੀ ਨਹੀਂ ਗਏ ਵੀ ਜਾਣਾ ਸੀਗਾ, ਬਸ ਉਹ ਕਿਸੇ ਕਾਰਨ ਕਰਕੇ ਅਜੇ ਨਹੀਂ ਗਏ।
ਹੂੰ
ਕੋਈ ਨਹੀਂ, ਜਾਵਾਂਗੇ ਮਿਲਾਂਗੇ, ਪਰ ਅਜੇ ਨਹੀਂ, ਅਜੇ ਕੋਈ ਕਾਰਨ ਹੋ ਗਿਆ ਜਿਹਦੇ ਕਰਕੇ ਨਹੀਂ ਮਿਲ ਸਕਦੇ ਵੀ। ਉੱਦਾਂ ਇੱਕ ਗੱਲ ਹੈਗੀ ਹੈ, ਦਰਬਾਰ ਸਾਹਿਬ ਵਾਲੀ ਜਿਹੜੀ ਮਾਰਕੀਟ ਆ, ਇੱਥੇ ਵੈਰਾਈਟੀ ਬਹੁਤ ਆ ਹਨਾ, ਬਹੁਤ ਵੈਰਾਈਟੀ ਆ।
ਹੂੰ
ਬੰਦਾ ਵੇਖਣ ਵਾਲਾ ਹੋਵੇ ਵੈਰਾਈਟੀ, ਕੱਪੜੇ ਖਰੀਦਣ ਵਾਲਾ ਜਾਂ ਜੁੱਤੀਆਂ ਕੋਈ ਵੀ ਚੀਜ਼ ਖਰੀਦਣੀ ਆ, ਖਰੀਦਣ ਵਾਲਾ ਹੋਵੇ, ਵੇਖਣ ਵਾਲਾ ਹੋਵੇ, ਵੈਰਾਈਟੀ ਬਹੁਤ ਕਿ ਨਹੀਂ।
ਹੂੰ ਬਹੁਤ ਵੈਰਾਈਟੀ ਬਹੁਤ।
ਇੱਥੋਂ ਫੋਨ ਦਾ ਕਵਰ ਵੇਖੀਏ ਵੀ ਆਪਣੇ ਵਾਸਤੇ, ਆਪਣੇ ਫੋਨ ਦਾ।
ਹੂੰ
ਮੈਂ ਫੋਨ ਏਡਾ ਤਗੜਾ ਦਾ ਕਵਰ ਕਾਲਾ ਪਾਇਆ ਹੈ।
ਆ ਤੇ ਕਵਰ ਪਾ ਕੋਈ ਵਧੀਆ ਜਿਹਾ ਲਿਸ਼ਕਣਾ ਜਿਹਾ, ਦੂਰੋਂ ਪਤਾ ਲੱਗੇ 14 Pro Max ਫੜਿਆ।
ਵੀਰ ਕਹਿੰਦਾ 1200 ਰੁਪਈਏ ਦਾ ਕਵਰ।
ਅੱਛਾ,
ਮੈਂ ਕਿਹਾ ਨਹੀਂ ਵੀਰੇ, ਘਰੇ ਵੀ ਜਾਣਾ।
ਉਹ ਤਾਂ ਮਾਮਾ ਕਵਰ ਲੈਣ ਆਏ ਆ ਕਿ ਇੱਕ ਜੀਓ ਦਾ ਫੋਨ ਲੈਣ ਆਏ ਆ?
ਨਹੀਂ ਨਹੀਂ ਯਾਰ, ਮਹਿੰਗਾ ਆ ਇਹ। ਇਹ ਵੇਖ ਯਾਰ, ਹੁਣ ਇੱਕ ਤਾਂ ਹੁੰਦਾ ਨਾ ਵੀ ਚੱਲ ਜਾਇਜ਼ ਆ, ਇਹ ਨਜਾਇਜ਼ ਹੋਣ ਡਈ।
ਹੂੰ
ਤੇ ਫਿਰ ਮੈਂ ਕਿਹਾ ਵੀ ਨਾ, ਇਹ ਨਹੀਂ ਲੈਣਾ ਹੁਣ ਆਪਾਂ। ਸਹੀ ਆ। ਮੈਨੂੰ ਫੋਟੋ ਬੜੀ ਪਸੰਦ ਆਈ ਮਾਤਾ ਗੁਜਰੀ ਜੀ ਦੀ, ਛੋਟੇ ਸਾਹਿਬਜ਼ਾਦਿਆਂ ਦੀ। ਇਹ ਆਪਾਂ ਲੈ ਲਈ ਆ, ਆਪਾਂ ਨੂੰ ਪੈਕਿੰਗ ਮਿਲ ਗਈ ਆ, ਉਹ ਡੱਬੇ ਦੇ ਵਿੱਚ ਪੈਕ ਕੀਤੀ ਹੋਈ ਮਿਲ ਗਈ ਆ। ਤੇ ਡੈਡੀ ਜੀ ਹੁਣੀ ਮੈਨੂੰ ਮੈਂ ਤਾਂ ਬੜੇ ਖੁਸ਼ ਹੋਣਗੇ। ਲਿਫਾਫਾ ਲੈ ਲਈਏ। ਓਹੋ ਹੋ, ਬੱਸ ਵੇਖੋ ਕਿੱਦਾਂ ਉੱਡਦੀ ਜਾਂਦੀ ਆ, ਉਹ ਤੁਹਾਨੂੰ ਵਿਖਾਵਾਂ। ਉਹ ਲੈ ਗਏ ਅਗਲਾ ਦੱਬ ਕੇ ਬੱਸ ਨੂੰ, ਉਹ ਜਾਂਦਾ ਰਿਹਾ ਜੀ। ਲੈ ਵੀ ਆਹ ਭਰਾ ਨੇ ਦਿੱਤੀ ਸਾਨੂੰ ਆਵਾਜ਼, ਕਹਿੰਦਾ ਰੋਟੀ ਖਾ ਲਓ। ਹੁਣ ਰੋਟੀ ਲੱਗੇ ਖਾਣ ਆ ਢਾਬੇ ਤੋਂ। ਆ ਜਾ ਬਾਹਰ। ਉਹਨਾਂ ਦੇ ਗੱਡੀ ਵੇ ਨਰਕ ਹੋ ਗਈ ਕਿ ਨਹੀਂ ਵੇ, ਗੱਡੀ ਵੇਖ, ਮੈਂ ਨਰਕ ਹੋਈ ਕਿ ਨਹੀਂ ਵੇ ਪੂਰੀ ਕਿ ਨਹੀਂ?
ਹਾਂ, ਪੂਰੀ ਪੂਰੀ ਪੂਰੀ।
ਪਰ ਤੇਰਾ ਮੁਖੜਾ ਸੋਹਣਾ।
ਮੇਰਾ ਮੁਖੜਾ ਹੀ ਸੋਹਣਾ ਯਾਰ।
ਚਲੋ ਹਾਂ, ਚਲੋ ਯਾਰ ਰੋਟੀ ਖਾਂਦੇ ਇੱਥੋਂ, ਹੁਣ ਭੁੱਖ ਬੜੀ ਲੱਗੀ ਆ। ਤੇ ਹੁਣ ਭਰਾ ਸਾਡਾ ਰੋਟੀ ਖਵਾਊਗਾ।
ਆ ਮੈਂ ਖਵਾ ਦਿੰਦਾ, ਚੱਲ ਆ ਯਾਰ, ਇਹ ਕਿਹੜੀ ਵੱਡੀ ਗੱਲ ਆ।
ਨਹੀਂ ਨਹੀਂ, ਹੱਸਣ ਡਿਆ ਮੈਂ ਯਾਰ। ਲੈ ਉਦਾਂ ਵੀ ਇੱਥੇ ਡੈਕੋਰੇਸ਼ਨ ਵਧੀਆ ਕੀਤੀ ਹੋਈ ਇਹਨਾਂ ਨੇ, ਆਹ ਵੇਖੋ ਲਾਈਟਾਂ ਲੂਟਾਂ ਲਾਈਆਂ ਖੂਬ, ਐ ਐਂਡ ਕੰਮ ਕਰਾਇਆ। ਮੈਂ ਕਹਿਣ ਡਿਆ, ਮੈਂ ਕਿਹਾ ਜਿਹੜੇ ਵੈਰਾਈਟੀਆਂ ਖਾਂਦੇ ਹੋਣ ਉਹ ਘਰੇ ਜਾਂਦੇ ਆ।
ਹੈਪੀ ਭਾਜੀ ਚੀਜ਼ ਚਿੱਲੀ ਡੀਕਣ ਦੇ ਲਪੇਟ ਗਿਆ।
ਕਰਨਾ ਕਰਨਾ ਘਰ ਦੇ ਵੀ ਫੋਨ ਆਏ ਭਰਾਵਾ ਘਰੋਂ ਬੜੇ।
ਲੈ ਵੀ ਹੁਣੇ ਰੋਟੀ ਖਾਧੀ ਅਜੇ ਤੇ ਇਹ ਨਹੀਂ ਕੁਛ ਠਾਂ ਹੋਣ ਦਿੰਦਾ, ਬਸ ਸੁੱਟੀ ਚਲੀ ਜਾਂਦਾ ਅੰਦਰ।
ਨਹੀਂ, ਮੇਰੀ ਗੱਲ ਪਤਾ, ਮੇਰੀ ਪਤਾ ਕੀ ਆਦਤ ਆ?
ਹਾਂ।
ਰੋਟੀ ਖਾਣੀ ਆ ਜੇ ਜਿੱਦਣ ਬਾਹਰੋਂ ਖਾਣੀ ਆ, ਨਾਲ ਕੋਕ ਪੀਣੀ ਹੁੰਦੀ ਆ, ਆਦਤ ਬਣੀ ਆ ਮੇਰੀ।
ਤੇ ਮਾਮਾ ਉਹ ਗਲੇ ਚੜ ਜਾਂਦੀ ਤਾਂ ਰੋਟੀ ਬਾਹਰ ਦੀ।
ਨਹੀਂ ਯਾਰ, ਬਾਹਰ ਦੀ ਰੋਟੀ ਨਹੀਂ ਅੜਦੀ, ਪਚਦੀ ਨਹੀਂ ਬਾਹਰ ਦੀ ਰੋਟੀ। ਇਹਦੇ ਨਾਲ ਥੋੜੀ ਥੱਲੇ ਹੋ ਜਾਂਦੀ ਰੋਟੀ।
ਤੇ ਲੋਕਾਂ ਆਖਣਾ ਨਾ ਫਾਹ ਲਓ ਬਾਹਰ।
ਘਰੋਂ ਕਿੱਥੋਂ ਜੁੜੇ ਇੱਥੋਂ ਹੁਣ ਦੱਸੋ, ਇੱਥੋਂ ਕਿੰਨੇ ਘਰ ਆ?
ਆ ਇਹਦੇ ਕੁਆਰਾ ਅਜੇ ਚੋਰਾ। ਲੈ ਭਰਾ ਨੂੰ ਤਾਰਤਾ ਸਹੀ ਸਲਾਮਤ।
ਸਹੀ ਸਲਾਮਤ ਕਿਉਂ? ਸਹੀ ਸਲਾਮਤ ਕਿਉਂ?
ਉਹ ਨਹੀਂ ਨਹੀਂ, ਮੈਂ ਤੇਰਾ ਕੋਈ ਪਤਾ ਤੂੰ ਐਨ ਫੇਰ ਨਾ ਨਿਕਲ ਜੇ।
ਐਨੂੰ ਕਹਿ ਨੂੰ ਜਾਣਾ ਮੈਂ ਭਰਾ, ਕੰਮ ਹੀ ਕਰਨਾ ਸੀ।
ਮੈਂ ਤੇਰਾ ਕੋਈ ਪਤਾ ਘਰ ਦੇ ਘਰ, ਮੇਰਾ ਮਤਲਬ ਤੇਰਾ ਘਰ ਦੇ ਲੱਭਦੇ ਰਹਿਣ ਵੀ ਪਤਾ ਨਹੀਂ ਆਇਆ ਨਹੀਂ।
ਨਹੀਂ ਨਹੀਂ ਨਹੀਂ
ਮੈਂ ਭਾਈ ਬੂਹੇ ਗਾੜੀ ਤਾਰ ਚੱਲਿਆ ਭਰਾ ਨੂੰ।
ਨਹੀਂ ਨਹੀਂ, ਅੰਦਰ ਚੱਲਾਂ ਭਰਾ, ਮੈਂ ਕਿੱਥੇ ਆਣਾ ਇਸ ਟਾਈਮ ਨਾਲੇ, ਇਸ ਟਾਈਮ ਕਿੱਥੇ।
ਚੱਲ ਜੇ ਠੀਕ ਆ ਫਿਰ, ਓਕੇ ਮੇਰਾ ਵੀਰ, ਲਵ ਯੂ, ਜਿਉਂਦਾ ਰਹਿ।
ਓਕੇ ਮੇਰਾ ਵੀਰ, Okay okay.
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ। ਮੈਂ ਤੈਨੂੰ ਡਰਾਉਣ ਡਈ ਹਾਂ।
ਠੰਡ ਆ। ਮੰਮੀ ਨੇ ਇੱਥੇ ਲੁਕੇ ਸੀਗੇ ਇੱਥੇ ਮੰਮੀ ਤੇ ਮੈਨੂੰ ਠੱਪਾ ਕਰਤਾ, ਮੰਮੀ ਡਰਾਤਾ। ਆ ਮੰਮੀ ਜੀ ਕੋਲ ਲਿਆਂਦਾ ਹੈ ਗਿਫਟ। ਮੈਂ ਉਮੀਦ ਕਰੂੰਗਾ ਮੰਮੀ ਨੂੰ ਬਹੁਤ ਜ਼ਿਆਦਾ ਪਸੰਦ ਆ। ਮੰਮੀ ਫੜਿਓ, ਆਹ ਫੜਿਓ ਇੱਕ ਮਿੰਟ, ਮੈਂ ਹੋਰ ਉਹ ਸਮਾਨ ਕੱਢ ਲਿਆਵਾਂ। ਆ ਵੀ ਕਿਹਨੇ ਜੈਕਟ ਪਾਈ ਸੀਗੀ, ਟੋਪੀ ਆ। ਆ ਪਾਣੀ ਰੱਖ ਲਿਆ ਪੀਣ ਵਾਸਤੇ, ਉਹ ਮੈਂ ਅੱਗੇ ਵੀ ਹੈਗਾ ਪਾਣੀ, ਥੱਲੇ ਰਹਿਣ ਦਿੰਦੇ ਇੱਥੇ ਪਾਣੀ। ਆਹ ਜੈਕਟ ਤੇ ਆ ਕੱਢ ਲਈ ਬਸ, ਉਹ ਚੀਜ਼ਾਂ। ਚਲੋ ਜੀ। ਉਹ ਮੈਂ ਕਿਹਾ ਉਹ ਵੀ ਸੀਖ ਜੀ ਰੱਖ ਲਈਏ ਵੀ ਆਹ ਜਿਹੜੀ ਕੱਢ ਲਈਏ। ਆ ਫੜੀ ਮੰਮੀ ਸੀਖ ਜੀ ਯਾਰ।
ਦੋ ਵਾਲੀ।
ਮੈਂ ਤੇ ਮੰਮੀ ਜੀ ਨਾਲ ਦੁੱਖ ਸੁੱਖ ਡੇ ਸਾਂਝਾ ਕਰਨ, ਦੁੱਖ ਸੁੱਖ ਇਦਾਂ ਡੇ ਸਾਂਝਾ ਕਰਨ ਵੀ ਮੈਨੂੰ ਦਾਦੀ ਜੀ ਦੀਆਂ ਗੱਲਾਂ ਬਾਤਾਂ ਚੱਲਣ ਲੱਗ ਪਈਆਂ। ਦਾਦੀ ਜੀ ਦਾ ਸੁਭਾਅ ਬਹੁਤ ਵਧੀਆ ਸੀਗਾ ਤੇ ਕੋਈ ਗੱਲ ਹੋਈ ਇਦਾਂ ਹੀ ਨਾ, ਕਿਸੇ ਨੇ ਬਾਹਰ ਮਾੜਾ ਕਿਹਾ ਮੇਰੀ ਦਾਦੀ ਬਾਰੇ ਵੀ ਦਾਦੀ ਤੇਰੀ ਤੇ ਐਂ ਸੀ, ਤੇ ਮੈਨੂੰ ਬੜਾ ਮਨ ਦੇ ਵਿੱਚ ਉਸ ਟਾਈਮ ਮੈਂ ਉਹਨੂੰ ਕੁਝ ਨਹੀਂ ਕਿਹਾ ਵੀ ਗੁੱਸੇ ਦੇ ਵਿੱਚ ਕੁਝ ਨਹੀਂ ਕਿਹਾ, ਗੁੱਸਾ ਤੇ ਬੜਾ ਆਇਆ ਭਰਿਆ ਪੀਤਾ ਜਿਹਾ ਆਣ ਕੇ। ਤੇ ਮੈਂ ਮੰਮੀ ਨੂੰ ਗੱਲ ਦੱਸੀ ਵੀ ਉਹ ਇਹਨੇ ਇਦਾਂ ਕਿਹਾ, ਤੇ ਮੰਮੀ ਕਹਿੰਦੀ ਉਹ ਤੇ ਚੰਗੀ ਬੜੀ ਸੀ। ਤੇ ਗੱਲ ਕਰਦਿਆਂ ਕਰਦਿਆਂ ਤੇ ਕਿਉਂਕਿ ਫਿਰ ਮੁੜ ਕੇ ਮੰਮੀ ਜੀ ਨਾਨੀ ਜੀ ਦੀ ਵੀ ਗੱਲ ਡੈ ਪਏ ਦੱਸਣ ਵੀ ਨਾਨੀ ਤੇਰੀ ਬੜੀ ਚੰਗੀ ਸੀ। ਮੈਂ ਤਾਂ ਨਹੀਂ ਉੱਦਾਂ ਵੇਖੀ ਵੀ, ਆਪਣੀ ਨਾਨੀ ਨਹੀਂ ਦੇਖੀ ਮੈਂ।
ਵੇਖੀ ਨੀ ਤੂੰ ਤੇ ਬਾਅਦ ਚ ਆਇਆ।
ਮੈਂ ਬਾਅਦ ਚ ਹੋਇਆ ਵਾਂ। ਮੰਮੀ ਦੇ ਦੋ ਪੁੱਤ ਸੀ ਪਹਿਲਾਂ, ਉਹ ਗੁਜ਼ਰ ਚੁੱਕੇ ਸੀਗੇ, ਉਹ ਨਾਨੀ ਨੇ ਵੇਖੇ ਹਨਾ, ਉਹ ਵੇਖੇ, ਹਾਂ ਉਹ ਦੇਖੇ, ਮੈਂ ਨਹੀਂ ਦੇਖਿਆ।
ਆਹੋ ਵੇਖ।
ਮੇਰੇ ਤੋਂ ਵੱਡੀ ਹੈ ਮੇਰੀ ਦੀਦੀ, ਭੈਣ ਮੇਰੀ ਕਿਰਨਜੀਤ ਕੌਰ।
ਕਿਰਨ ਵੇਖੀ।
ਹਾਂ, ਕਿਰਨ ਵੇਖੀ ਹੈ। ਤੇ ਮੰਮੀ ਦੱਸਣ ਦੇ ਵੀ ਨਾਨੀ ਤੇਰੀ ਦਾ ਸੁਭਾਅ ਬਹੁਤ ਵਧੀਆ ਹੁੰਦਾ ਸੀਗਾ।
ਹਾਂ। ਹਾਂ, ਨਾਨੀ ਤੇਰੀ ਦਾ ਸੁਭਾਅ ਇੰਨਾ ਵਧੀਆ ਸੀ ਨਾ, ਕੋਈ ਹਿਸਾਬ ਨਹੀਂ।
ਤੇ ਕੋਈ ਇੰਨਾ ਕਿਤੇ ਵਿਚਾਰੀ ਨੇ ਕਿਤੇ ਮੈਨੂੰ ਅਜੇ ਤੱਕ ਕੀ ਨਾਲ ਜਦੋਂ ਮਰ ਵੀ ਗਈ ਨਾ, ਮੈਨੂੰ ਐਂ ਲੱਗਦਾ ਹੁੰਦਾ ਵੀ ਜਿੱਦਾਂ ਮੈਂ ਪਿੰਡ ਆਉਂਦੀ ਆ ਤੇ ਮੇਰੇ ਮਗਰ ਮਗਰ ਮੈਂ ਫਿਰਦੀ ਆ ਬੀਬੀ ਸਾਡੀ, ਏਦਾਂ ਹੁੰਦਾ ਸੀ। ਤੇ ਇੱਕ ਵਾਰ ਮੈਂ ਰਾਤ ਸੁੱਤੀ, ਉਹਨੂੰ ਸੁਪਨਾ ਆਇਆ ਘਰੇ ਵੀ ਮੈਂ ਮਰ ਗਈ ਆ। ਤੇ ਮੈਂ ਨਾ ਬੀਬੀ ਨਾਲ ਨਾ ਰੁੱਸ ਕੇ ਨਾ ਬੀਬੀ ਨਾਲ ਪਤਾ ਨਹੀਂ ਕਿਹੜੀ ਚੀਜ਼ ਲੈਣੀ, ਮੈਂ ਕਿਹਾ ਤੂੰ ਮੈਨੂੰ ਲੈ ਕੇ ਨਹੀਂ ਦਿੰਦੀ, ਮੈਨੂੰ ਲੈ ਕੇ ਨਹੀਂ। ਮੈਂ ਨਾ ਪੈਂਦਾਂ ਵੱਲ ਸੌਂ ਗਈ ਤੇ ਬੀਬੀ ਰਾਤ ਸੁਪਨਾ ਆਇਆ ਮੇਰੀ ਕੁੜੀ ਨੂੰ ਖਰੇ ਕੁਛ ਹੋ ਗਿਆ ਵਾ। ਬੀਬੀ ਨੇ ਰਾਤ ਮੈਨੂੰ ਉਠਾਵੇ, ਉੱਠ ਮੇਰਾ ਪੁੱਤ ਇੱਧਰ ਨੂੰ ਸੌਂ ਜਾ, ਮੇਰੇ ਵੱਲ ਨੂੰ ਸੌਂ ਜਾ। ਮੈਂ ਕਿਹਾ ਮੈਨੂੰ ਚੀਜ਼ ਸਵੇਰੇ ਲੈ ਕੇ ਦੇਵੇਂਗੀ ਫਿਰ ਸੌਂਗੀ, ਲੈ ਕੇ ਦੇਵੇਂਗੀ? ਆਂਦੀ ਆਹੋ ਲੈ ਕੇ ਦਊਂਗੀ, ਤੂੰ ਇੱਧਰ ਆ ਮੇਰੇ ਨਾਲ ਸੌਂ ਜਾ। ਫਿਰ ਮੈਂ ਸੁੱਤੀ।
ਹੂੰ ਹੂੰ ਇਹ ਇਹ ਚੀਜ਼ਾਂ ਦਾ ਪਿਆਰ।
ਫਿਰ ਉਹ ਸੈਂਡਲ ਜਿਹੇ ਚੱਲੇ ਸੀ, ਉਹ ਲਏ ਬੀਬੀ ਕੋਲੋਂ।
ਅੱਛਾ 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 ਅੱਛਾ, ਠੀਕ ਹੈ।
ਹਾਂ ਹਾਂ, ਮੈਂ ਵੀ ਤੇਰੇ ਵਾਂਗੂ ਥੋੜੀ ਜਿਹੀ ਜਿੱਦ ਕਰ ਲੈਂਦੀ ਹੁੰਦੀ ਚੀਜ਼ ਮੰਗਣ ਲੱਗਿਆ।
ਮੈਂ ਤਾਂ ਨਹੀਂ ਉੱਦਾਂ ਨਾਨੀ ਜੀ ਨੂੰ ਵੇਖਿਆ, ਬਸ ਸੁਣਦੇ ਆ ਵੀ ਹਾਂ ਵੀ ਨਾਨੀ ਜੀ ਦਾ ਸੁਭਾਅ ਵੀ ਬਹੁਤ ਵਧੀਆ ਹੁੰਦਾ ਸੀਗਾ, ਬਹੁਤ ਵਧੀਆ। ਦਾਦੀ ਜੀ ਦਾ ਵੀ ਬਹੁਤ ਵਧੀਆ ਸੁਭਾਅ ਹੁੰਦਾ ਸੀਗਾ। ਅਜੇ ਦਾਦਾ ਜੀ ਵੀ ਵਧੀਆ ਸੀਗੇ, ਪਿਓ ਵੀ ਮਤਲਬ ਦਾਦੇ ਵੀ ਕਿਹੜੇ ਮਾੜੇ ਹੁੰਦੇ, ਦਾਦਾ ਜੀ ਵੀ ਥੋੜ੍ਹਾ ਜਿਹਾ ਗੁੱਸੇ ਵਾਲੇ ਸੀਗੇ, ਉੱਦਾਂ ਉਹਨਾਂ ਦਾ ਸੁਭਾਅ ਵੀ ਵਧੀਆ ਸੀਗਾ। ਜੇ ਅੱਜ ਇਸ ਘਰ ਦੇ ਵਿੱਚ ਬੈਠੇ ਆ ਤੇ ਉਹਨਾਂ ਦੀ ਬਦੌਲਤ ਹੀ ਆ, ਆਪਣੇ ਦਾਦੇ ਤੇ ਦਾਦੀ ਜੀ ਦੀ ਬਦੌਲਤ ਹੀ ਆ। ਪਰ ਫਿਰ ਵੀ ਥੋੜ੍ਹਾ ਜਿਹਾ ਦਾਦਾ ਜੀ ਦਾ ਸੁਭਾਅ ਹੀ ਗੁੱਸੇ ਵਾਲਾ ਹੁੰਦਾ ਸੀ। ਪਰ ਉੱਦਾਂ ਇਹ ਵੀ ਦਾਦਾ ਜੀ ਪਾਠ ਮੇਰੇ ਬਹੁਤ ਕਰਦੇ ਹੁੰਦੇ ਸੀ, ਬਹੁਤ। ਉਹਨਾਂ ਨੇ ਮਤਲਬ ਦੋ ਟਾਈਮ ਪਾਠ ਕਰਨਾ ਹੀ ਕਰਨਾ, ਸਵੇਰੇ, ਸ਼ਾਮ, ਕਈ ਵਾਰ ਦੁਪਹਿਰੇ ਵੀ ਕਰਨਾ ਉਹਨਾਂ ਨੇ। ਆਪਣਾ ਗੁਰਦੁਆਰਾ ਸਾਹਿਬ ਡਿਊਟੀ ਵੀ ਲਾਉਂਦੇ ਹੁੰਦੇ ਸੀਗੇ ਤੇ ਕੀਰਤਨ ਵੀ ਕਰਦੇ ਰਹੇ ਨੇ। ਤੇ ਉਹ ਹਾਂ ਮਨੇਰੇ ਜਾਂਦੇ ਹੁੰਦੇ ਸੀ 4-5 ਵਜੇ ਦੇ ਲਾਗੇ ਚਾਗੇ।
ਮਨੇਰੇ ਜਾਂਦੇ ਹੁੰਦੇ ਸੀ 4-5 ਵਜੇ ਨਾਲ।
ਤੇ ਉਹਨਾਂ ਦਾ ਨਾਮ ਹੁੰਦਾ ਸੀ ਪੂਰਾ ਆਪਣਾ ਗਿਆਨੀ ਦਰਸ਼ਨ ਸਿੰਘ ਜੀ, ਠੀਕ ਹੈ।
ਗਿਆਨੀ।
ਤੇ ਤੁਹਾਨੂੰ ਮੈਂ ਫੋਟੋ ਵੀ ਦਿਖਾ ਦਿੰਦਾ ਜਿਨ੍ਹਾਂ ਨੇ ਨਹੀਂ ਦੇਖਿਆ ਮੇਰੇ ਦਾਦੀ ਜੀ ਨੂੰ ਤੇ ਦਾਦਾ ਜੀ ਨੂੰ। ਇਹ ਮੇਰੀ ਦਾਦੀ ਜੀ ਹੈ ਸਰਦਾਰਨੀ ਸੁਰਜੀਤ ਕੌਰ, ਤੇ ਇਹ ਮੇਰੇ ਦਾਦਾ ਜੀ ਆ ਗਿਆਨੀ ਦਰਸ਼ਨ ਸਿੰਘ ਜੀ। ਮੰਮੀ ਜੀ ਨੇ ਬਣਾਈਆਂ ਦੁੱਧ ਵਾਲੀਆਂ ਸੇਵੀਆਂ। ਹਾਂ, ਇਹ ਗੱਲ ਹੈਗੀ, ਗਰਮ ਗਰਮ ਖਾਧੀਆਂ ਠੀਕ ਹੈ, ਨਹੀਂ ਤਾਂ ਸੰਘਣੀਆਂ ਜਿਹੀਆਂ ਹੋ ਜਾਂਦੀਆਂ, ਮੁੜ ਕੇ ਨਹੀਂ ਲੰਘਦੀਆਂ।
ਸੰਘਣੀਆਂ ਬੜੀਆਂ ਹੋਈਆਂ ਆਹੋ।
ਬਣਾ ਕਾਫੀ ਲਈਆਂ ਉੱਦਾਂ ਹਨਾ, ਚਲੋ ਕੋਈ ਨਹੀਂ, ਖਾਧੀਆਂ ਜਾਂਦੀਆਂ।
ਥੋੜੀਆਂ ਪਾਈਆਂ ਸੀ ਓਦਾਂ ਚੱਲ ਸਵੇਰੇ ਵਾਲੀ।
ਆਏ ਓਏ ਪਾਪਕੌਰਨ ਲੈ, ਸੰਦੀਪ ਦੇ ਮੂੰਹ 'ਚ ਪਾਣੀ ਆ ਜਾਣਾ ਹੁਣ, ਵੇਖੀ। ਲੈ ਖਾ ਲਾ ਮੇਰਾ ਬਾਊ, ਚੱਕ। ਡੈਡੀ ਜੀ ਨੂੰ ਮਿਲੇ ਨਹੀਂ ਅੱਜ। ਆਈ ਲੈ, ਅੱਜ ਡੈਡੀ ਜੀ ਨੂੰ ਪੂਰਾ ਪਾਲਾ ਲੱਗਣ ਡਿਆ ਤੇ ਹੈ।
ਬਹੁਤ ਠੰਡ ਅੱਜ ਬੜੀ। ਮੈਂ ਨਹਾਤਾ ਹੁਣ ਨਹਾਤਾ।
ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਬੇ ਤੁਸੀਂ ਸੁਣਾਓ?
ਬਹੁਤ ਵਧੀਆ, ਮਿਹਰ ਆ।
ਕਿੱਥੇ ਤੱਕ ਕੰਮ ਪਹੁੰਚ ਗਿਆ ਫਿਰ ਉਹਨਾਂ ਦਾ?
ਕੰਮ ਉਹ ਲੈਂਟਰ ਜੇ ਦੇ ਉੱਤੇ ਵਾਣ ਲਾਉਣ ਡੇ ਪੈ ਹੁੰਦਾ ਜੀ, ਕੰਮ ਮੁੱਕ ਜਾਣਾ।
ਚਲੋ ਜੀ, ਲਓ ਸੇਵੀਆਂ ਆ ਗਈਆਂ, ਚੱਕੋ। ਵੇਖਿਆ ਹੀ ਆਹ ਗੱਲਾਂ ਹੁੰਦੀਆਂ ਕਿ ਨਹੀਂ, ਮੇਰੇ ਵਾਸਤੇ ਮਾਵਾਂ ਠੰਡੀਆਂ ਛਾਵਾਂ।
ਮੈਂ ਉਦੋਂ ਦੀਆਂ ਪਾਈਆਂ ਹੀ, ਮੈਂ ਕਿਹਾ ਮੁੰਡਾ ਆਊਗਾ ਤੇ ਫੇਰ,
ਆਇਆ ਹੀ ਆ ਜੇ ਤੇ ਬਸ ਆਉਂਦਿਆਂ ਨੂੰ ਸੇਵੀਆਂ ਬਣੀਆਂ ਕਿ ਨਹੀਂ।
ਮੈਂ ਕਿਹਾ ਦੀਪੂ ਆਊਗਾ ਤੇ ਫੇਰ ਖਾਵਾਂਗੇ।
ਮੈਂ ਹੁਣੇ ਡੈਡੀ ਜੀ ਗੱਲਾਂ ਕਰਨ ਡੇ ਸੀ, ਮੈਂ ਵੀ ਮੈਨੂੰ ਕਿਸੇ ਨੇ ਬਾਹਰ ਕਿਹਾ ਵੀ ਤੇਰੀ ਦਾਦੀ ਤੇ ਆਇਆ ਸੀ, ਤੇਰੀ ਦਾਦੀ ਤੇ ਜੇ ਕੋਈ ਮਾੜਾ ਚੰਗਾ ਕਿਹਾ, ਤੇ ਮੈਨੂੰ ਬੜਾ ਰੋਸ ਜਿਹਾ ਆਇਆ, ਮੈਂ ਕਿਹਾ ਯਾਰ ਉਹ ਤੇ ਇਦਾਂ ਦੀ ਹੈ ਹੀ ਨਹੀਂ। ਮੈਂ ਦਵਾਈ ਆਪ ਲਿਆ ਕੇ ਦੇਣੀ ਮੋਟਰਸਾਈਕਲ ਤੇ ਬਹਾਲ ਕੇ ਜਾਂ ਕਿੱਦਾਂ।
ਉਹਦੇ ਵਰਗੀ ਤੇ ਕੋਈ ਨਹੀਂ ਜੰਮਣਾ।
ਬਹੁਤ ਵਧੀਆ ਸੁਭਾਅ ਹੈ, ਬਹੁਤ ਵਧੀਆ। ਤੁਸੀਂ ਮੰਨਦੇ ਦਾਦੀ ਜੀ ਦਾ ਇੰਨਾ ਵਧੀਆ ਸੁਭਾਅ ਹੁੰਦਾ ਸੀ ਵੀ ਦਾਲਾਂ ਪਈਆਂ ਹੋਣੀਆਂ ਸਾਡੇ ਘਰੇ, ਲੋਕਾਂ ਨੂੰ ਕਿਸੇ ਨੇ ਲੈਣ ਆਉਣਾ, ਕੱਚੀਆਂ ਵੀ ਚੁਕਾ ਦੇਣੀਆਂ, ਲਓ ਜੀ ਦੋ ਕੌਲੀਆਂ ਲੈ ਜਾਓ, ਚਾਰ ਲੈ ਜਾਓ, ਕਿਲੋ ਲੈ ਜਾਓ। ਆਹ ਤਿਲ ਕਿੰਨੇ ਹੁੰਦੇ ਸੀ ਡੈਡੀ ਜੀ? ਸਾਰੀ ਗਲੀ ਰਜਾਈ ਹੁੰਦੀ ਸੀ ਕਿ ਨਹੀਂ ਰਜਾਈ ਹੁੰਦੀ ਸੀ?
ਹਾਂ, ਉਹ ਆਖਣਾ ਖੁੱਲੇ ਮੂੰਹ ਕੋਈ।
ਤੇ ਅੱਜ ਕੋਈ ਤਿਲ ਇੰਨੇ ਕੁ ਵੀ ਦੇ ਦੇ ਤੇ ਉਹ ਕਹਿੰਦੇ ਨਾ, ਜਾਨ ਨਿਕਲ ਜਾਂਦੀ ਹੈ ਕਿਸੇ ਦੀ।
ਹੂੰ ਹੂੰ
ਤੇ ਆਹ ਪਾਥੀਆਂ ਕੀ, ਦੂਜਾ ਤੀਜਾ ਬਹੁਤ ਸਮਾਨ ਦਿੰਦੇ ਰਹੇ ਬੀਬੀ ਹੋਣੀ।
ਹੂੰ।
ਡੈਡੀ ਜੀ ਨੇ ਗਿਫਟ ਲੱਗੇ ਆ ਦਿਖਾਉਣ।
ਕਿੱਡੀ ਸੋਹਣੀ ਆ ਨਾ।
ਕਿੱਦਾਂ, ਠੀਕ ਜੇ?
ਬਹੁਤ ਵਧੀਆ।
ਮੈਨੂੰ ਬਹੁਤ ਪਿਆਰੀ ਲੱਗੀ ਲੈ ਵੀ, ਬਹੁਤ ਪਿਆਰੀ ਹਨਾ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ,
ਛੋਟੇ ਸਾਹਿਬਜ਼ਾਦੇ। ਵਾਹਿਗੁਰੂ।
ਬਹੁਤ ਪਿਆਰੀ ਨਾ।
ਬਹੁਤ ਪਿਆਰੀ ਵਿਚਾਰੇ ਛੋਟੇ
ਉੱਥੇ ਡੈਡੀ ਜੀ ਇੱਥੇ ਰੱਖੋ ਭਲਾ, ਖਲੋਂਦੀ ਇੱਧਰਲੀ ਸਾਈਡ ਭਲਾ ਤੇ
ਇਹ ਕਾਹਦੀ ਬਣੀ ਦੀਪਾ?
ਰੱਖੋ ਭਲਾ ਸਹੀ। ਹਾਂ, ਸੋਹਣੀ ਲੱਗਦੀ ਹੈ ਨਾ। ਲੈ ਮੈਂ ਲਾਗੋਂ ਦਿਖਾਵਾਂ ਸਾਰਿਆਂ ਨੂੰ, ਦਿਖਾਈ ਉੱਥੇ ਮੈਂ ਵਲੌਗ ਦੇ ਵਿੱਚ ਨਹੀਂ ਦਿਖਾਈ ਜੇ ਲੈਣ ਲੱਗਾ।
ਸੋਹਣੀ।
ਆ ਦੇਖੋ ਬਈ ਸਾਰੇ ਜਾਣੇ, ਬਹੁਤ ਪਿਆਰੀ ਨਾ। ਕਰੋੜਾਂ ਰੁਪਈਆਂ ਦਾ ਇਹ ਗਿਫਟ ਆ। ਇਹ ਵੀ ਇੱਥੇ ਰੱਖਣ ਵਾਸਤੇ ਮੈਂ ਤਾਂ ਉੱਦਾਂ ਲਿਆਂਦੀ ਸਪੈਸ਼ਲ। ਇਹ ਪਹਿਲਾਂ ਜਗ੍ਹਾ ਬਣਾਈ ਹੈ ਹਨਾ, ਥੋੜੀ ਜਗ੍ਹਾ ਬਣਾ ਲਈਏ ਪਹਿਲਾਂ। ਵਾਹਿਗੁਰੂ। ਲਓ ਜੀ, ਇੱਥੇ ਲਗਾਤੀ ਆਪਾਂ। ਠੀਕ ਹੈ, ਦੱਸਿਓ ਕਿਵੇਂ ਲੱਗੀ। ਮੈਨੂੰ ਤਾਂ ਬਹੁਤ ਜ਼ਿਆਦਾ ਪਿਆਰੀ ਲੱਗੀ ਤੇ ਮੈਂ ਉਮੀਦ ਕਰਦਾ ਤੁਹਾਨੂੰ ਵੀ ਬਹੁਤ ਜ਼ਿਆਦਾ ਪਿਆਰੀ ਲੱਗੀ ਹੋਏਗੀ। ਇਹ ਕਰਨੇ
ਇਹ ਅਖਬਾਰਾਂ ਮੈਂ ਕਿਹਾ ਚਲੋ ਕੰਮ ਆ ਜਾਂਦੀਆਂ।
ਹਾਂ, ਇਹ ਗੱਲ ਸਹੀ ਹੈ ਵੈਸੇ। ਮੰਮੀ ਕਹਿੰਦੇ ਅਖਬਾਰਾਂ ਕੰਮ ਆ ਜਾਂਦੀਆਂ ਨੇ। ਇਹਦੇ ਵਿੱਚ ਹੀ ਪਾ ਲਓ ਮੰਮੀ, ਜੋੜ ਕੇ ਜੇ ਪਾਉਣੀਆਂ ਤੇ। ਆਹੋ, ਕਿੰਨੀਆਂ ਹੀ ਆ ਵੀ ਹਨਾ।
ਆਹੋ।
ਹੂੰ।